ਨਾਮ ਹੈਗਾ ਤੁਹਾਡਾ?
ਜੱਸਾ ਜੀ ਦਾ, ਹਾਂਜੀ।
ਜੱਸਾ, ਜੱਸਾ ਜੀ।
ਹਾਂ, ਪਿੰਡ ਹੋਤਾ ਜੀ, ਜ਼ਿਲ੍ਹਾ ਜੀ। ਇਹ ਆਈ ਆਈ ਲੈ ਹਰੇ ਜੀ। ਇਹਨਾਂ ਉਹ ਹਰੇ ਮੌਕੇ ਆ, ਇਹ ਮੋਰੇ ਆਦਿ ਦੇ ਮੌਕੇ ਬੜਾ ਬੁਰਾ ਹਾਲ ਹੋਇਆ ਜੀ। ਹਾਂ, ਪਿੰਡ ਲੈ ਸਾਡੇ ਜੀ। ਹਾਂ, ਆ ਇਹਨਾਂ ਗੁਜ਼ਾਰਾ ਕਰਦੇ ਆ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਾਰਾ ਆਹੀ ਮੰਗਦਾ, ਸਾਡੀ ਹੈਟੀਆਂ ਭਰਨੇ ਆ ਦੁੱਧ, ਐਂ ਗੰਦਾ ਉਹਦੇ ਰਾਤ ਨੂੰ ਦੇਣੇ। ਹਾਂ, ਆਹੀ ਮੰਗਦੇ ਜੀ ਸਾਡੇ। ਹੋਰ।
ਕੀ ਨਾਮ ਹੈਗਾ, ਕਿਹੜਾ ਪਿੰਡ ਹੈ ਤੁਹਾਡਾ?
ਆਪਣਾ ਪਿੰਡ ਸੋਥਾ ਜੀ, ਨਾਮ ਬਲਕਰਨ ਸਿੰਘ, ਇਹ ਮੇਰਾ ਭਰਾ ਜਸਕਰਨ ਹੈ ਜੀ, ਪਿੰਡ ਸੋਥਾ ਜੀ।
ਕਦੋਂ ਇਹ ਅੱਗ ਲੱਗੀ ਸੀ, ਕਿਵੇਂ ਲੱਗੀ, ਕੋਈ ਪਤਾ ਲੱਗਿਆ ਹੈ?
ਇਹ ਜੀ ਕੱਲ 10, 10:30 ਵਜੇ ਜੀ ਚੱਕ ਪਿੰਡ, ਚੱਕ ਦੂਏ ਵਾਲਾ ਪਿੰਡ ਹੈ ਜੀ, ਉੱਥੋਂ ਅੱਗ ਚੱਲੀ ਹੈ ਜੀ। ਤੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਸੀ, ਮੈਂ ਤਾਂ ਘਰੇ ਸੀ, ਇਹ ਸੀ ਵੀ ਇਹ ਵੀ ਪਿੰਡ ਹੀ ਸੀ ਜੀ। ਤੇ ਜਦੋਂ ਅੱਗ ਲੱਗ ਗਈ, ਸਾਰਾ ਪਿੰਡ ਭੱਜਿਆ ਜੀ, ਤੇ ਉਦੋਂ ਹੀ ਅਸੀਂ ਇੱਥੇ ਆਏ ਜੀ, ਵੇਖਿਆ ਤਾਂ ਗਾਂਹ ਅੱਗ ਲੱਗੀ ਪਈ ਹੈ ਜੀ। ਤੇ ਹਵਾ ਬਾਹਲੀ ਤੇਜ਼ ਸੀ ਤੇ ਫਿਰ ਮਿੰਟੋ ਮਿੰਟ ਹੀ ਜੀ ਕੰਮ।
ਕਿੰਨੀ ਏਕੜ ਫਸਲ ਸੀ ਤੁਹਾਡੀ?
ਆਪਣੇ 2.5 ਏਕੜ ਸੀ।
ਸਾਰੀ ਸੜ ਗਈ?
ਹਾਂਜੀ, ਸਾਰੀ ਸੜ ਗਈ।
ਤੁਸੀਂ ਮੌਕੇ ਤੇ ਨਹੀਂ ਹੈਗੇ ਸੀ ਉਦੋਂ?
ਨਹੀਂ ਜੀ, ਅਸੀਂ ਤਾਂ ਬਾਅਦ ਚ ਆਏ, ਜਦੋਂ ਆਏ ਸਾਡੇ ਅੱਖਾਂ ਦੇ ਸਾਹਮਣੇ ਜਦੋਂ ਬਈ ਵੇਚ ਦੀ ਟੱਪ ਗਈ ਅੱਗ ਜੀ।
ਕਿੰਨੀਆਂ ਕੁ ਉਮੀਦਾਂ ਸੀਗੀਆਂ ਇਸ ਤੋਂ ਵੀ ਕਣਕ ਦੀ ਵਾਢੀ ਕਰਕੇ ਕੋਈ ਕਰਜ਼ਾ ਜਾਂ?
ਉਮੀਦਾਂ ਜੀ ਇਹੀ ਹੈ ਜੀ, ਨਾਲੇ ਤਾਂ ਘਰ ਦਾ ਗੁਜ਼ਾਰਾ ਵੀ ਆਪਦੇ ਘਰੇ ਰੱਖਣੀ, ਨਾਲੇ ਜੋ ਸਟੇਟੀ ਤੋਂ ਮਾੜਾ ਮੋਟਾ ਲਿਆ ਜੀ, ਉਹ ਕਰਜ਼ਾ ਦੇਣਾ ਸੀ ਤੇ ਆਪਦਾ ਸਾਰਾ ਵੀ ਘਰ ਦਾ ਸਰਕਲ ਚਲਾਉਣਾ ਸੀ। ਆੜ੍ਹਤੀਆਂ ਦੇ ਵੀ ਜੋ ਦੇਣੇ ਸੀ ਥੋੜ੍ਹੇ ਘਣੇ ਵੀ ਫੜੇ ਅਸੀਂ, ਡੇਗਾ ਪਿਆ ਸੀ ਘਰੇ, ਮਾਤਾ ਬਿਮਾਰ ਰਹੇ ਪਹਿਲਾਂ, ਉਹਨਾਂ ਦੀ ਡੈਥ ਹੋ ਗਈ। ਬਾਪੂ ਜੀ ਬੈਠੇ, ਉਹਨਾਂ ਨੂੰ ਡਿੱਗ ਪਏ ਸੀ ਚੂਕਣਾ ਕਰੈਂਕ ਹੋਣ ਕਾਰਨ, ਉਹਨਾਂ ਦੇ ਵੀ ਨਿਗਾਹ ਜਾ ਵੜੀ ਜੀ, ਹੁਣ ਉਹ ਘਰੇ ਬੈਠੇ ਆ ਜੀ, ਉਹਨਾਂ ਤੇ ਵੀ ਇਲਾਜ।
ਪਰਿਵਾਰ 'ਚ ਹੋਰ ਕੌਣ ਹੈ?
ਘਰ 'ਚ ਬਸ ਅਸੀਂ ਆ ਦੋ ਜੀ, ਇੱਕ ਮੇਰੇ ਹੈਗੇ ਆ ਘਰ ਦੇ ਜੀ।
ਗੁਜ਼ਾਰਾ ਫਿਰ ਇਸੇ ਤੋਂ ਹੀ ਚੱਲਦਾ ਸੀ, ਪੈਲੀ ਤੋਂ ਹੀ?
ਹਾਂਜੀ, ਹਾਂਜੀ, ਇਹੀ ਹੈ ਜੀ, ਜਾਂ ਮਾਲ ਡੰਗਰ ਆ ਵੀ ਰੱਖਿਆ ਉਹ ਤੋਂ ਵੀ, ਬਸ ਇਹਨਾਂ ਤੇ ਆਪਦਾ ਗੁਜ਼ਾਰਾ ਕਰਦੇ।
ਆਹ ਜ਼ਮੀਨ ਅੱਗ ਦੀ ਭੇਟ ਚੜ੍ਹੀ, ਵੱਢਣੀ ਕਦੋਂ ਸੀਗੀ ਇਹ?
ਇਹ ਵੱਢਣੀ ਆ, ਅੱਜ ਵੱਢਣੀ ਸੀ ਜੀ ਅਸੀਂ। ਬਈ ਕੱਲ੍ਹ ਮੈਂ ਮਸ਼ੀਨ ਵਾਲੇ ਨੂੰ ਪੁੱਛਿਆ, ਉਹ ਕਹਿੰਦਾ ਕੱਲ੍ਹ ਨੂੰ ਵੱਢ ਦਿਆਂਗੇ। ਵੀ ਆਪਣੇ ਇੱਕ ਤਾਂ ਨਾਂਗੇ ਦੀ ਥੋੜ੍ਹੀ ਦਿੱਕਤ ਆ ਇੱਥੇ, ਨਾਂਗਾ ਭੀੜਾ, ਮਸ਼ੀਨ ਆਉਂਦੀ ਨਹੀਂ, ਵੀ ਆਸੇ ਪਾਸੇ ਜਦੋਂ ਵੱਢਿਆ ਗਿਆ ਉਦੋਂ ਨਾਂਗਾ ਬਣਦਾ ਜੀ, ਉਦੋਂ ਆ ਕੇ ਵੱਢਦੇ।
ਤੇ ਕੋਈ ਆਇਆ ਸਹਾਇਤਾ ਦੇ ਲਈ?
ਸਹਾਇਤਾ ਤਾਂ ਨਹੀਂ ਜੀ, ਆਹ ਬਸ ਮੈਡਮ ਆ ਕੇ ਮੌਕਾ ਵੇਖ ਗਏ ਸਾਰੇ ਜੀ, ਪਟਵਾਰ ਨੂੰ, ਕਾਨੂੰਗੋ, ਆਪਣੇ ਮੰਤਰੀ ਸਾਹਿਬ ਮੈਡਮ, ਉਹ ਵੀ ਆ ਕੇ ਵੇਖ ਕੇ ਜਾ ਵੜੇ ਜੀ। ਹੁਣ ਤਾਂ ਅਗਾਂਹ ਉਹਨਾਂ ਤੇ ਆ ਜੀ, ਉਹ ਕਹਿੰਦੇ ਅਸੀਂ ਆਪਦੀ ਕਰਕੇ ਵੀ ਸਾਰਾ ਫਾਰਮੈਲਿਟੀ ਕੋਈ ਕਰਾਂਗੇ ਤੁਹਾਡੀ ਸਹਾਇਤਾ ਕਹਿੰਦੇ। ਹਾਂ, ਕੱਲਾ ਬਸ ਦਿਲਾਸਾ ਦੇ ਗਏ ਜੀ।
ਹੈ ਭਰੋਸਾ ਕੋਈ?
ਨਹੀਂ ਜੀ, ਇਹਨਾਂ ਤੇ ਸਰਕਾਰਾਂ ਤੇ ਅੱਗੇ ਨਹੀਂ ਕਿਸੇ ਨੂੰ, ਅੱਗੇ ਵਿਚਾਰੇ ਜਿਨ੍ਹਾਂ ਦੇ ਸੜੀਆਂ ਉਹਨਾਂ ਨੇ ਵੀ ਕਹਿੰਦੇ ਵੀ ਸਾਨੂੰ ਨਹੀਂ ਕੁਛ ਮਿਲਿਆ ਤੇ ਸਾਨੂੰ ਕੀ ਮਿਲਣਾ ਜੀ।
ਕੀ ਮੰਗ ਕੀ ਕਰਦੇ ਹੋ ਕੀ?
ਬਸ ਇਹੀ ਹੈ ਬਈ ਸਾਹਿਬ ਇੱਥੇ 2-2 ਕਿੱਲੇ ਵਾਲੇ ਸੀ ਵਿਚਾਰਿਆਂ ਦਾ, ਸਾਰਿਆਂ ਦਾ ਹੀ ਸਾਡੇ ਵਰਗੇ ਜ਼ਿਮੀਂਦਾਰ, ਛੋਟੇ ਜ਼ਿਮੀਂਦਾਰ ਸੀ, ਸਾਰਿਆਂ ਦਾ ਕੋਈ ਕਰਨ ਮਾੜਾ ਮੋਟਾ ਵੀ ਹੱਲ, ਕੋਈ ਮੁਆਵਜ਼ਾ ਦੇਣ ਵੀ ਆਪਦਾ ਘਰ ਦਾ ਗੁਜ਼ਾਰਾ ਚਲਾ ਸਕਣ।